Pendu Australia channel ਨਾਲ ਜੁੜ ਚੁੱਕੇ ਸਾਰੇ ਹੀ ਪਰਿਵਾਰ ਦੇ ਜੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਜੀ ਤੁਸੀਂ ਜਿੱਥੇ ਵੀ ਹੋਵੋਗੇ ਰਾਜੀ ਖੁਸ਼ੀ ਪ੍ਰਮਾਤਮਾ ਦੀ ਰਜ਼ਾ 'ਚ ਹੋਵੋਗੇ ਜੀ। ਤੇ ਅੱਜ ਮੇਰੀ ਡਿਊਟੀ ਲੱਗੀ ਹੈ ਜੀ ਕਿ ਮੈਂ ਥੋੜ੍ਹੀ ਜਿਹੀ ਅਨਾਉਂਸਮੈਂਟ ਕਰਨੀ ਆ, ਇਹ ਸਪੈਸ਼ਲੀ ਸਾਊਥ ਆਸਟ੍ਰੇਲੀਆ ਦੇ ਬਸ਼ਿੰਦਿਆਂ ਵਾਸਤੇ ਹੈ। ਤੇ ਗੱਲਬਾਤ ਇੱਦਾਂ ਹੀ ਕੁਛ ਅਨਾਉਂਸਮੈਂਟਾਂ ਜਿਹੜੀਆਂ ਸਾਡੇ ਇੱਥੇ ਲੋਕਲੀ ਖੇਡ ਮੇਲੇ ਜਾਂ ਹੋਰ ਰੰਗਾ ਰੰਗ ਪ੍ਰੋਗਰਾਮ ਹਫ਼ਤਾਵਾਰੀ ਹੁੰਦੇ ਨੇ, ਅਤੇ ਖਾਸ ਕਰਕੇ ਆਹ ਮੌਸਮ ਹੁਣ ਵਧੀਆ, ਹੁਣ ਖੇਡਾਂ 'ਚ ਸਾਡੀ ਜ਼ਿਆਦਾ ਰੁਚੀ ਹੈ, ਸਾਡੇ ਬੱਚੇ ਹੁਣ ਇੱਥੇ ਗਰੋ ਕਰ ਰਹੇ ਨੇ ਅਤੇ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ ਖੇਡਾਂ ਨਾਲ ਜੁੜੀਆਂ ਹੋਈਆਂ, ਜਿਹੜੇ ਨੌਜਵਾਨ ਨੇ, ਜਿਹੜੇ ਅਗਾਂਹ ਵਧੂ ਸੋਚ ਵਾਲੇ ਮੁੰਡੇ ਜਾਂ ਸਾਡੇ ਭਰਾ ਨੇ, ਉਹ ਹਰ ਵਾਰ ਕੁਛ ਨਾ ਕੁਛ ਬੱਚਿਆਂ ਵਾਸਤੇ ਚੰਗਾ ਉਪਰਾਲਾ ਕਰਦੇ ਨੇ। ਅਤੇ ਮੇਰੇ ਕੋਲ ਕੁਛ ਲਿਸਟਾਂ ਨੇ ਅਤੇ ਸਾਡਾ ਚਲੋ ਇੰਨਾ ਕੁ ਫਰਜ਼ ਬਣਦਾ ਕਿ ਵੀ ਗਰਾਊਂਡ 'ਤੇ ਚਲੋ ਜੇ ਹੋਇਆ ਜਾਵੇ ਤਾਂ ਚੰਗੀ ਗੱਲ ਹੈ, ਜੇ ਨਹੀਂ ਤਾਂ ਜਿਹੜਾ ਸਾਡੇ ਕੋਲ ਸਾਧਨ ਹੈਗਾ ਅਸੀਂ ਉਹਦੀ ਵਰਤੋਂ ਕਰਕੇ ਸੰਦੇਸ਼ ਜਿਹਦੇ ਤੱਕ ਪਹੁੰਚਣਾ ਚਾਹੀਦਾ ਉਹਦੇ ਤੱਕ ਪਹੁੰਚਾਈਏ ਅਤੇ ਅਪੀਲ ਕਰੀਏ ਕਿ ਖੇਡਾਂ ਨਾਲ ਜੁੜੋ ਅਤੇ ਆਪਣੇ ਸਿਹਤ ਅਤੇ ਆਪਣੇ ਬੱਚਿਆਂ ਦੀ ਸਿਹਤ ਦਾ ਅਸੀਂ ਕੋਈ ਨਾ ਕੋਈ ਚੰਗਾ ਨਤੀਜਾ, ਕੋਈ ਨਾ ਕੋਈ ਚੰਗਾ ਪੱਖ ਲੈ ਕੇ ਉਹਨਾਂ ਨੂੰ ਉਹਨਾਂ ਦੇ ਜੀਵਨ ਨੂੰ ਅਗਾਂਹ ਚੰਗਾ ਬਣਾਈਏ। ਸੋ ਹਫ਼ਤਾਵਾਰੀ ਪ੍ਰੋਗਰਾਮ ਇੱਦਾਂ ਜੀ, ਜਿਹੜਾ ਸਭ ਤੋਂ ਪਹਿਲਾਂ ਤਾਂ ਛੇ ਸਪਟੈਂਬਰ ਨੂੰ ਸਾਡੇ ਕੋਲ ਇੱਥੋਂ ਰਿਵਰਲੈਂਡ, ਤੁਹਾਨੂੰ ਸਭ ਨੂੰ ਪਤਾ ਦੋ ਢਾਈ ਘੰਟੇ ਦੀ ਡਰਾਈਵ ਹੈ ਅਤੇ ਬੜਾ ਸੋਹਣਾ ਆਪਣਾ ਪੰਜਾਬੀਆਂ ਦਾ ਉੱਥੇ ਖੇਤੀਬਾੜੀ ਦਾ ਕੰਮਕਾਰ ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਸਾਊਥ ਆਸਟ੍ਰੇਲੀਆ 'ਚ ਵਸਦੇ ਨੇ। ਅਤੇ ਕਾਫੀ ਸਮੇਂ ਬਾਅਦ ਉਹਨਾਂ ਨੇ ਬੱਚਿਆਂ ਦੀ ਕਬੱਡੀ ਟੀਮ ਬਣਾਈ ਹੈ। ਪਹਿਲਾਂ ਹੁੰਦੀ ਸੀਗੀ ਕਿਸੇ ਟਾਈਮ 'ਚ, ਉਹ ਉੱਥੋਂ ਦੇ ਕਾਫੀ ਤਕੜੀ ਟੀਮ ਸੀਗੀ ਕਬੱਡੀ 'ਚ, ਪਰ ਹੁਣ ਬੱਚਿਆਂ ਨੇ ਪਿਛਲੇ ਦੋ ਕੁ ਸਾਲਾਂ ਤੋਂ ਬਹੁਤ ਜ਼ਿਆਦਾ ਮਿਹਨਤ ਕਰਕੇ ਉਹਨਾਂ ਦੇ ਪੇਰੈਂਟਸ ਵੱਲੋਂ, ਉਹਨਾਂ ਦੇ ਕੋਚ ਵੱਲੋਂ ਕਬੱਡੀ ਦੀ ਟੀਮ ਬਣਾਈ ਗਈ ਹੈ ਜੀ। ਅਤੇ ਉਹ ਕਬੱਡੀ ਦੀ ਟੀਮ ਦੇ ਨਾਲ ਉੱਥੇ ਇੱਕ ਚਿਣਗ ਲੱਗੀ ਹੈ ਕਿ ਵੀ ਚਲੋ ਬੱਚਿਆਂ ਨਾਲ ਕੁਛ ਨਾ ਕੁਛ ਕੋਈ ਵੱਡਾ ਕਰਿਆ ਜਾਵੇ। ਉਹ ਐਸੇ ਖੇਡਦੇ ਨੇ, ਉਹ ਸਿੱਖ ਗੇਮਾਂ 'ਚ ਵੀ ਖੇਡੇ, ਇੱਥੇ ਵੀ ਖੇਡੇ। ਹੁਣ ਉਹਨਾਂ ਨੇ ਕਿਹਾ ਵੀ ਚਲੋ ਆਪਣੇ ਕ ਵਿਹੜੇ 'ਚ ਵੀ ਕੁਛ ਨਾ ਕੁਛ ਪ੍ਰੋਗਰਾਮ ਹੋਣਾ ਚਾਹੀਦਾ, ਜਿਹੜੀ ਕਿ ਚੰਗੀ ਗੱਲ ਹੈ। ਅਸੀਂ ਕਹਿੰਦੇ ਹਾਂ ਵੀ ਹੋਰ ਵੱਧ ਤੋਂ ਵੱਧ ਇੱਦਾਂ ਪ੍ਰੋਗਰਾਮ ਹੋਏ। ਸੋ ਉਹਨਾਂ ਦਾ ਵੇਰਵਾ ਸਾਡੇ ਕੋਲ ਇੱਦਾਂ ਜੀ, ਇਹਨਾਂ ਦਾ ਜਿਹੜਾ ਹੈਗਾ ਜੀ Riverland Punjabi sports and culture event ਜਿਹੜਾ ਕਰਵਾਉਣੇ ਜਾ ਰਹੇ ਹਾਂ ਜੀ ਇਹ, ਅਤੇ date Punjabi Riverland Punjabi sports club ਅਤੇ ਨਾਲ ਇਹਨਾਂ ਨੇ ਸਾਰੀ ਰਿਵਰਲੈਂਡ ਪੰਜਾਬੀ ਕਮਿਊਨਿਟੀ ਨੂੰ ਵੀ ਲੈ ਕੇ ਚੱਲੇ ਆ, ਜਿਹੜੀ ਕਿ ਬਹੁਤ ਚੰਗੀ ਗੱਲ ਹੈ ਜੀ। ਸੋ ਸਾਰਾ ਭਾਈਚਾਰਾ ਆਪਣਾ ਪੰਜਾਬੀ ਜਿਹੜਾ ਉੱਥੇ ਹੈ ਉਹ ਤੁਹਾਡੇ ਵਾਸਤੇ ਇੰਤਜ਼ਾਮ ਕਰ ਰਿਹਾ ਜੀ। ਛੇ ਸਤੰਬਰ ਨੂੰ ਸੈਟਰਡੇ, ਉੱਥੇ ਕਬੱਡੀ, ਵਾਲੀਬਾਲ, ਰੱਸਾਕੱਸੀ ਅਤੇ ਸੌਕਰ ਦੇ ਮੁਕਾਬਲੇ ਹੋ ਰਹੇ ਨੇ ਜੀ। ਅਤੇ ਉਮੀਦ ਹੈ ਜੀ ਵੀ ਸਾਰੇ ਉੱਥੇ ਪਹੁੰਚਣਗੇ। ਇਹਨਾਂ ਵੱਲੋਂ ਪੁਰਜ਼ੋਰ ਅਪੀਲ ਹੈ ਸਾਰੇ ਕਲੱਬਾਂ ਨੂੰ, ਸਾਰੇ ਪੇਰੈਂਟਸ ਨੂੰ, ਸਾਰੇ ਬੱਚਿਆਂ ਨੂੰ ਕਿ ਵੀ ਜਿਹੜਾ ਬੱਚਾ ਕੋਈ ਖੇਡਣ ਚਾਹੁੰਦਾ, ਖੇਡਣਾ ਖੇਡਦਾ ਆਲਰੇਡੀ, ਅਤੇ ਉੱਥੇ ਲੈ ਕੇ ਪਹੁੰਚੋ। ਅਤੇ ਗੁਰੂ ਦਾ ਲੰਗਰ ਤਾਂ ਸਾਡੇ ਅਟੁੱਟ ਵਰਤਦਾ ਹੀ ਹੈ ਜਿੱਥੇ ਵੀ ਕਿਤੇ ਨਾ ਕਿਤੇ ਆਪਣਾ ਸਿੱਖ ਕੌਮ ਦਾ ਕੋਈ ਕਾਰਜ ਹੁੰਦਾ, ਅਤੇ ਪਰਮਾਤਮਾ ਵੱਲੋਂ ਬਖਸ਼ੀ ਹੋਈ ਸਾਨੂੰ ਇਹ ਗੁਰੂ ਨਾਨਕ ਦੀ ਜਿਹੜੀ ਦਾਤ ਹੈ, ਉਹ ਲੰਗਰ ਹੋਊਗਾ ਜੀ ਅਟੁੱਟ। ਅਤੇ ਮੈਂ ਵੀ ਇਹ ਕਰਦਾ ਵੀ ਜਦੋਂ ਕਈ ਬੰਦਿਆਂ ਨੇ ਰਿਵਰਲੈਂਡ ਇੱਥੇ ਬੈਠੇ ਨੇ ਦੇਖਿਆ ਵੀ ਨਹੀਂ ਹੋਣਾ, ਦਸ ਦਸ ਸਾਲ ਹੋ ਗਏ ਨੇ, ਅਤੇ ਇੱਕ ਮੌਕਾ ਵੀ ਹੁੰਦਾ, ਸਬੱਬ ਵੀ ਬਣਦਾ, ਤੁਸੀਂ ਡਰਾਈਵ ਕਰਕੇ ਜਾਓ ਅਤੇ ਤੁਸੀਂ, ਮੈਂ ਵਾਅਦਾ ਕਰਦਾ ਕਿ ਵੀ ਤੁਹਾਨੂੰ ਚੰਗਾ ਲੱਗੂਗਾ। ਉਸ ਤੋਂ ਅਗਲਾ ਹੈਗਾ ਜੀ ਸਾਡੇ ਕੋਲ, ਉਸ ਤੋਂ ਅਗਲੇ ਹਫਤੇ ਚੜ੍ਹਦੀ ਕਲਾ ਸਪੋਰਟਸ ਕਲੱਬ ਵਾਲੇ ਵੀਰ ਨੇ ਸਾਡੇ, ਉਹ ਵੀ ਬਹੁਤ ਮਤਲਬ ਕਿ ਤੁਸੀਂ ਹਰ ਕਿਤੇ ਦੇਖਦੇ ਹੋ, ਸਿੱਖ ਗੇਮਾਂ ਹੋਣ ਜਾਂ ਹੋਰ ਵੀ ਕੋਈ ਕਮਿਊਨਿਟੀ ਦਾ ਕਾਰਜ ਹੋਵੇ, ਉਹ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਅਸੀਂ ਵੀ ਕੋਸ਼ਿਸ਼ ਕਰੀਦੀ ਹੈ ਵੀ ਜਿੰਨਾ ਕੁ ਸਾਥ ਦੇ ਹੋ ਸਕਿਆ ਨਾਲ ਖੜੀਏ। ਅਤੇ ਉਹਨਾਂ ਵੱਲੋਂ ਜਿਹੜਾ ਚੌਥਾ ਸਪੋਰਟਸ ਆਪਣਾ ਪ੍ਰੋਗਰਾਮ ਕਰਵਾਇਆ ਜਾ ਰਿਹਾ, ਚੌਥਾ ਟੂਰਨਾਮੈਂਟ ਹੈ ਜਿਹੜਾ ਐਥਲੈਟਿਕ ਦਾ ਕਰਵਾਉਂਦੇ ਹੁੰਦੇ ਨੇ। ਕਿਉਂਕਿ ਗੱਲ ਇਹ ਹੈ, ਕਰਨ ਦੀ ਗੱਲ ਇਹ ਹੋਰ ਹੋ ਜਾਂਦੀ ਹੈ, ਜਦੋਂ ਗਰਾਊਂਡ 'ਤੇ ਐਕਚੁਅਲ ਕਰਨਾ ਹੁੰਦਾ ਨਾ, ਉਦੋਂ ਬਹੁਤ ਵੱਡਾ ਕਾਰਜ ਹੁੰਦਾ। ਸੋ ਜੇ ਕਿਹਾ ਜਾਵੇ ਕਿ ਵੀ ਅਸੀਂ ਸਾਰੀਆਂ ਖੇਡਾਂ ਵਿੱਚ ਕਰਵਾਉਣੀਆਂ ਤਾਂ ਕਾਫੀ ਵੱਡਾ ਪ੍ਰੋਜੈਕਟ ਹੈਗਾ। ਸੋ ਇਹਨਾਂ ਦਾ ਇੱਕ ਚੰਗਾ ਜਿਹੜਾ ਸਬਜੈਕਟ ਹੈ ਉਹ ਇਹ ਹੈ ਕਿ ਵੀ ਚਲੋ ਇੱਕ ਸਾਈਡ ਨੂੰ ਲੈ ਕੇ ਚੱਲੇ ਹਾਂ। ਐਥਲੈਟਿਕ ਦਾ ਇਹ ਹੈਗਾ ਵੀ ਜਦੋਂ ਐਥਲੈਟਿਕ 'ਚ ਬੰਦਾ ਬੱਚਾ ਸਟਾਰਟ ਹੋ ਜਾਂਦਾ ਤਾਂ ਉਹਦੇ ਵਾਸਤੇ ਬਾਕੀ ਖੇਡਾਂ ਖੇਡਣੀਆਂ ਸੌਖੀਆਂ ਹੋ ਜਾਂਦੀਆਂ। ਮੰਨ ਲਓ ਕਿ ਕੋਈ ਦੌੜਦਾ, ਕੋਈ ਲੰਬੀ ਛਾਲ ਮਾਰਦਾ ਜਾਂ ਕੁਛ ਹੈ, ਇੰਡੀਵਿਜੂਅਲ ਗੇਮ ਹੈ, ਅਤੇ ਟੀਮਾਂ ਵਾਲਾ ਥੋੜ੍ਹਾ ਜਿਹਾ ਲੰਬਾ ਹੋ ਜਾਂਦਾ, ਕਿਉਂਕਿ ਅਸੀਂ ਆਪ ਸਪੋਰਟਸ ਕਰਾਉਂਦੇ ਰਹੇ ਹਾਂ, ਆਪ ਵਿੱਚ ਵਿਚਰਦੇ ਰਹੇ ਹਾਂ। ਸੋ ਇੱਕ ਡਿਫਰੈਂਟ ਕਨਸੈਪਟ ਹੈ ਜਿਹੜਾ ਕਿ ਮੈਨੂੰ ਤਾਂ ਚੰਗਾ ਲੱਗਿਆ, ਤੁਹਾਨੂੰ ਵੀ ਚੰਗਾ ਲੱਗੂਗਾ ਕਿ ਤੁਹਾਡਾ ਬੱਚਾ ਜਦੋਂ ਜਾਂਦਾ, ਟੀਮ ਗੇਮ ਠੀਕ ਹੈ, ਜ਼ਰੂਰ ਹੋਣੀ ਚਾਹੀਦੀ ਹੈ, ਪਰ ਇੰਡੀਵਿਜੂਅਲ ਇਹ ਇੱਕ ਫਸਟ ਸਟੈਪ ਹੈ। ਅਗਰ ਬੱਚਾ ਭੱਜ ਸਕਦਾ ਤਾਂ ਉਹ ਕਿਸੇ ਵੀ ਗੇਮ 'ਚ ਜਾ ਕੇ ਇਨਵੋਲਵ ਹੋ ਸਕਦਾ ਹੈ ਨਾ। ਸੋ ਇਹਨਾਂ ਵੱਲੋਂ ਵੀ ਦੇਖੋ ਬੇਨਤੀ ਹੈ, ਇਹ ਵੀ ਹਰ ਵਾਰ ਕਿਤੇ ਨਾ ਕਿਤੇ ਆਪਣਾ ਜਿਹੜਾ ਹੁੰਦਾ ਸੇਵਾ, ਆਪਣਾ ਯੋਗਦਾਨ ਪਾਉਂਦੇ ਨੇ। ਅਤੇ ਸਾਡਾ ਹੁਣ ਇਹ ਹੈਗਾ ਕਿ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਏ, ਆਪਣੇ ਬੱਚੇ ਲੈ ਕੇ ਜਾਈਏ, ਇਹਨਾਂ ਨੂੰ ਜੇ ਕੋਈ ਵਲੰਟੀਅਰ ਦੀ ਲੋੜ ਹੈ ਉੱਥੇ ਵਲੰਟੀਅਰਿੰਗ ਕਰੀਏ। ਅਤੇ ਡੇਟਸ ਹੈਗੀਆਂ ਨੇ ਇਹਦੀਆਂ ਚੌਦਾਂ ਸਤੰਬਰ ਦਿਨ ਐਤਵਾਰ, ਅਤੇ ਸਥਾਨ ਹੈਗਾ ਜੀ ਪੋਰਟ ਐਡਲੇਡ ਐਥਲੈਟਿਕਸ ਕਲੱਬ। ਸੋ ਪਰ ਇਹਨਾਂ ਦਾ ਇਹ ਹੈ ਕਿ ਵੀ ਐਂਟਰੀ ਕਰਵਾ ਲਓ, ਐਂਟਰੀ ਤੋਂ ਬਿਨਾਂ ਉੱਥੇ ਸੇਮ ਟਾਈਮ 'ਤੇ ਜੇ ਕਹੋ ਵੀ ਹਾਂ ਵੀ ਅੱਜ ਸਾਡੇ ਬੱਚੇ ਅਸੀਂ ਪਹੁੰਚ ਗਏ ਹਾਂ, ਸਾਡਾ ਬੱਚਾ ਹੁਣ ਖੇਡਣਾ ਚਾਹੁੰਦਾ, ਅਤੇ ਉਹ ਪਹਿਲਾਂ ਹੀ ਮਾਫੀ ਹੈ ਜੀ। ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਬੱਚਿਆਂ ਦੀ ਐਂਟਰੀਆਂ ਪਹਿਲਾਂ ਜਦੋਂ ਅਸੀਂ ਕਰਵਾਉਂਦੇ ਨਹੀਂ ਟਾਈਮ 'ਤੇ ਆ ਕੇ, ਫਿਰ ਉਹ ਪ੍ਰਬੰਧਕਾਂ ਵਾਸਤੇ ਬਹੁਤ ਔਖਾ ਹੋ ਜਾਂਦਾ।
ਚਾਹੁੰਦੇ ਉਹ ਵੀ ਨੇ ਕਿ ਵੀ ਸਾਰੇ ਬੱਚੇ ਖੇਡਣ, ਪਰ ਉਹ ਕਿਤੇ ਨਾ ਕਿਤੇ ਸਿਸਟਮ ਨਹੀਂ ਉਹਨੂੰ ਅਲਾਓ ਕਰਦਾ। ਫਿਰ ਜਦੋਂ ਇੱਕ ਪਾਸੇ ਰੇਸ ਭੱਜਣ ਲੱਗੀ ਹੋਈ ਹੈ, ਦੂਜੇ ਪਾਸੇ ਦੋ ਬੱਚੇ ਹੋਰ ਆ ਰਹੇ ਨੇ ਅਤੇ ਟਾਈਮ ਸਾਡੇ ਕੋਲ ਲਿਮਟਿਡ ਹੁੰਦਾ, ਅਤੇ ਉਹ ਫਿਰ ਮੈਨੂੰ ਲੱਗਦਾ ਵੀ ਸਾਡੀ ਆਪਣੀ ਅਣਗਹਿਲੀ ਕਰਕੇ ਉਹ ਕਿਤੇ ਨਾ ਕਿਤੇ ਫਿਰ ਖੇਡਾਂ ਖੇਡਾਂ 'ਚ ਵਿਘਨ ਆ ਜਾਂਦਾ। ਫਿਰ ਉਹਦੇ ਨਾਲ ਫਿਰ ਕੀ ਹੁੰਦਾ, ਇੱਕ ਦੋ ਪੇਰੈਂਟਸ ਨਿਰਾਸ਼ ਹੋ ਜਾਂਦੇ ਨੇ, ਫਿਰ ਉਹ ਕਹਿੰਦੇ ਵੀ ਨਹੀਂ, ਉਹਨਾਂ ਦਾ ਮੇਲਾ ਵਧੀਆ ਨਹੀਂ ਹੋਇਆ। ਸੋ ਗਲਤੀਆਂ ਕਿਤੇ ਨਾ ਕਿਤੇ ਆਪਣੀਆਂ ਵੀ, ਆਪਾਂ ਅਣਗਹਿਲੀ ਕਰਕੇ ਪ੍ਰਬੰਧਕਾਂ ਦਾ ਸਾਥ ਦੇਣ ਦੀ ਬਜਾਏ ਅਸੀਂ ਉਹਨਾਂ ਨੂੰ ਪੋਸਣ ਲੱਗ ਜਾਂਦੇ ਹਾਂ। ਇਹ ਅਕਸਰ ਹੀ ਹੁੰਦਾ, ਇੱਕ ਦੋ ਪਰਿਵਾਰ ਹੁੰਦਾ, ਮੈਂ ਵੀ ਹੋ ਸਕਦਾ ਉਹਨਾਂ 'ਚ, ਮੇਰੇ ਬੱਚੇ ਨਾਲ ਕੁਛ ਹੋ ਗਿਆ ਵਧੀਕੀ, ਹਾਲਾਂਕਿ ਉਹਨਾਂ ਨੇ ਪ੍ਰੋਗਰਾਮ ਕਰਵਾਇਆ ਹੁੰਦਾ, ਕੋਈ ਵੀ ਹੈ, ਭਾਵੇਂ ਚੜ੍ਹਦੀ ਕਲਾ ਵਾਲੇ ਹੈ, ਭਾਵੇਂ ਇਸ ਗੇਮਾਂ ਨੇ, ਕੋਈ ਕੁਛ ਨੇ, ਉਹ ਇੱਕ ਚੰਗੇ ਕਾਰਜ ਨੂੰ ਲੈ ਕੇ ਚੱਲਦੇ ਨੇ, ਪਰ ਨਾ ਚਾਹੁੰਦੇ ਹੋਏ ਵੀ ਕੋਈ ਇੱਦਾਂ ਦਾ ਚਾਂਸ ਬਣ ਜਾਂਦੇ ਆ ਕਿ ਅਸੀਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਸੋ ਮੈਂ ਸਮਝ ਸਕਦਾ ਕਿ ਵੀ ਪ੍ਰਬੰਧਕਾਂ ਦੀ ਉਹ ਮਨਸ਼ਾ ਨਹੀਂ ਹੁੰਦੀ ਕਿ ਵੀ ਕਿਸੇ ਨੂੰ ਨਿਰਾਸ਼ ਕਰਿਆ ਜਾਵੇ। ਸੋ ਮੇਰੀ ਵੀ ਉਹਨਾਂ ਦੀ ਵੀ ਇਹੀ ਬੇਨਤੀ ਹੈ ਕਿ ਮੇਰੀ ਵੀ ਇਹੀ ਬੇਨਤੀ ਹੈ ਕਿ ਟਾਈਮ 'ਤੇ ਸਮੇਂ ਰਹਿੰਦੇ ਆਪਾਂ ਰਜਿਸਟ੍ਰੇਸ਼ਨ ਕਰਵਾ ਲਈਏ। ਉਹਨਾਂ 'ਚ ਹੈਗੀਆਂ ਜੀ ਪੰਜ ਤੋਂ ਛੇ ਸਾਲ ਪੰਜਾਹ ਮੀਟਰ ਦੀ ਦੌੜ ਬੱਚਿਆਂ ਦੀ, ਅਤੇ ਸੱਤ ਤੋਂ ਅੱਠ ਸਾਲ ਸੱਤਰ ਮੀਟਰ, ਸੌ ਮੀਟਰ ਅਤੇ ਅਤੇ ਲੰਬੀ ਛਾਲ। ਅਤੇ ਫਿਰ ਨੌ ਤੋਂ ਪੰਦਰਾਂ ਸਾਲ ਵਾਸਤੇ ਹੈਗੀ ਹੈ ਜੀ ਸੌ ਮੀਟਰ ਦੌੜ, ਦੋ ਸੌ ਮੀਟਰ ਦੌੜ, ਡਿਸਕਸ ਥਰੋ, ਸ਼ਾਰਟ ਪੁੱਟ, ਲੰਬੀ ਛਾਲ। ਅਤੇ ਸਵੇਰੇ ਅੱਠ ਵਜੇ ਐਂਟਰੀ ਹੈ ਜੀ। ਇਹ ਨਾ ਹੋਵੇ ਕਿ ਵੀ ਸੰਡੇ ਨੂੰ ਕੀ ਪਤਾ ਹੁੰਦਾ ਆਪਣਾ ਸੈਟਰਡੇ ਪਾਰਟੀ ਪੁਰਟੀ ਕੀਤੀ ਹੈ, ਸੰਡੇ ਨੂੰ ਅਸੀਂ ਲੇਟ ਹੋ ਗਏ ਜੀ। ਦੇਖੋ, ਸਾਰੇ ਕੰਮ ਜ਼ਰੂਰੀ ਨਹੀਂ, ਮੈਂ ਇੱਥੇ ਆਹ ਪਰਸਨਲੀ ਮੰਨਦਾ ਵੀ ਸਾਰਿਆਂ ਦਾ ਕੋਲ ਇੱਥੇ ਦੇਖੋ ਲਿਮਟਿਡ ਟਾਈਮ ਹੁੰਦਾ, ਕੰਮ ਵੀ ਹੁੰਦੇ ਨੇ, ਦੌੜ ਭੱਜ ਵੀ ਹੁੰਦੀ ਹੈ, ਵੀਕਐਂਡ 'ਤੇ ਪ੍ਰੋਗਰਾਮ ਵੀ ਹੁੰਦੇ, ਕਿਸੇ ਬਰਥਡੇ ਪਾਰਟੀ ਦਾ ਕੁਛ। ਪਰ ਜਿਹੜਾ ਜਦੋਂ ਪ੍ਰਬੰਧ ਤੁਸੀਂ ਜਿਹੜਾ ਕੋਈ ਇਨੀਸ਼ੀਏਟਿਵ ਲੈ ਲਿਆ ਨਾ ਕਿ ਮੰਨ ਲਓ ਕਿ ਮੈਂ ਰਜਿਸਟ੍ਰੇਸ਼ਨ ਕਰਾ ਲਈ ਹੈ ਜਾਂ ਜਿੰਮ ਹੋਇਆ ਜਾਂ ਕਿਤੇ ਗੁਰੂ ਘਰ ਜਾਣਾ, ਅਤੇ ਫਿਰ ਉਹਦੇ ਵਾਸਤੇ ਤੁਹਾਨੂੰ ਆਪਣਾ ਨੀਂਦ ਤਾਂ ਮਾਰਨੀ ਪੈਣੀ ਹੈ। ਸੋ ਇਹਨਾਂ ਵੱਲੋਂ ਇਹੀ ਹੈ ਕਿ ਵੀ ਅੱਠ ਵਜੇ ਐਂਟਰੀ ਹੋ ਜਾਵੇ। ਉਹੀ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਵੀ ਉਹ ਫਿਰ ਟਾਈਮ ਨਾਲ ਸਾਰੀਆਂ ਚੀਜ਼ਾਂ ਸਮੂਥ ਚੱਲਦੀਆਂ ਨੇ। ਅਤੇ ਉੱਥੇ ਚਾਹ ਦਾ ਲੰਗਰ ਚੱਲੂਗਾ ਜੀ ਆਪਣਾ ਜਿੱਦਾਂ ਹੈਗਾ ਹਰ ਵਾਰ ਦੀ ਤਰ੍ਹਾਂ। ਅਤੇ ਜੇ ਕੋਈ ਵਲੰਟਰੀ ਕਰਨਾ ਚਾਹੁੰਦਾ ਤਾਂ ਇਹਨਾਂ ਨਾਲ ਰਜਿ ਆਪਾਂ ਪੋਸਟਰ ਸ਼ੇਅਰ ਕਰ ਦਿੰਦੇ ਹਾਂ ਤੁਹਾਡੇ ਨਾਲ, ਅਤੇ ਉਹਨਾਂ ਨਾਲ ਆਪਾਂ ਰਾਬਤਾ ਕਰ ਸਕਦੇ ਹੋ। ਅਤੇ ਉਸ ਤੋਂ ਅਗਲੇ ਹਫਤੇ ਸਾਡੇ ਕੋਲ ਪ੍ਰੋਗਰਾਮ ਹੈਗਾ ਜੀ ਇੱਕੀ ਸੈਪਟੈਂਬਰ ਦਾ। ਸੋ ਐਡਲੇਡ ਸੰਗਤ ਵੱਲੋਂ ਪਿੱਛੇ ਜੀ ਪ੍ਰੋਗਰਾਮ ਹੋਇਆ ਸੀਗਾ ਰਿਸ਼ੀ ਗੁਲਾਟੀ ਵੱਲੋਂ, ਜਿਹੜਾ ਇੱਕ ਮੈਂਟਲ ਹੈਲਥ 'ਤੇ ਟੋਪਿਕ ਸੀਗਾ, ਉਹਦੇ 'ਤੇ ਇੱਕ ਵਰਕਸ਼ਾਪ ਲੱਗੀ ਸੀਗੀ, ਕਾਫੀ ਚੰਗਾ ਉਤਸ਼ਾਹ ਸੀਗਾ। ਉੱਥੇ ਜਿਹੜੇ ਪਹੁੰਚੇ ਨੇ ਸੱਜਣ ਬੇਲੀ ਆਪਣੇ, ਜਿਹੜੀਆਂ ਭੈਣਾਂ ਮਾਤਾਵਾਂ ਪਹੁੰਚੀਆਂ ਨੇ, ਉਹਨਾਂ ਨੇ ਚੰਗਾ ਉਹਦਾ ਰਿਸਪੌਂਸ ਦਿੱਤਾ। ਸੋ ਹੋਰ ਵੀ ਕਾਫੀ ਚੰਗੇ ਕੰਮ ਨੇ, ਕਾਰਜ ਨੇ, ਉਹਨਾਂ ਬਾਰੇ ਆਪਾਂ ਪਹਿਲਾਂ ਵੀ ਵੀਡੀਓ ਸ਼ੂਟ ਕੀਤੀ ਸੀਗੀ ਅਤੇ ਹੋਰ ਵੀ ਕਾਰਜ ਹੋਰ ਨੇ, ਉਹ ਆਪਾਂ ਅੱਗੇ ਦੱਸਾਂਗੇ। ਪਰ ਇੱਕੀ ਸਪਟੰਬਰ ਨੂੰ ਜਿਹੜੀ ਸਿਟੀ ਟੂ ਬੇ ਮੈਰਾਥਨ ਹੁੰਦੀ ਹੈ ਐਡਲੇਡ ਵਿੱਚ, ਕਾਫੀ ਪੁਰਾਣੀ ਹੈ ਜੀ, ਪੰਜਾਹ ਸਾਲ ਦੇ ਆਸ-ਪਾਸ, ਅਤੇ ਟੋਟਲ ਬਾਰਾਂ ਕਿਲੋਮੀਟਰ ਦੀ ਰਨ ਹੁੰਦੀ ਹੈ। ਪਰ ਇਸ ਵਾਰ ਚੰਗੀ ਗੱਲ ਇਹ ਹੈ ਕਿ ਵੀ ਐਡਲੇਡ ਸੰਗਤ ਵੱਲੋਂ ਜਿਹੜਾ ਬਾਬਾ ਫੌਜਾ ਸਿੰਘ ਆਪਣੇ ਐਥਲੀਟ ਸੀਗੇ ਬਜ਼ੁਰਗ, ਉਹਨਾਂ ਨੂੰ ਸਮਰਪਿਤ ਹੈ ਜੀ ਇਹ ਦੌੜ। ਉਹਨਾਂ ਦੇ ਕਰਕੇ ਕਿ ਵੀ ਆਪਾਂ ਚਲੋ ਉਹਨਾਂ ਦੀ ਸੇਧ ਲੈਂਦੇ ਹੋਏ ਹੈਲਦੀ ਜਿਹੜਾ ਲਾਈਫ ਸਟਾਈਲ ਹੈ ਉਹਨੂੰ ਅਡੋਪਟ ਕਰਨ ਦੇ 'ਚ ਸਿਲਸਿਲੇ 'ਚ ਇਹ ਮੈਰਾਥਨ 'ਚ ਅਸੀਂ ਪਾਰਟੀਸਪੇਟ ਕਰ ਰਹੇ ਹਾਂ। ਮੈਰਾਥਨ ਇਹ ਹਾਫ ਮੈਰਾਥਨ ਹੋਏਗੀ ਛੇ ਕਿਲੋਮੀਟਰ, ਜਿਹੜੀ ਕਿ ਮੈਨੂੰ ਲੱਗਦਾ ਕੁਰਾਲਟਾ ਪਾਰਕ ਤੋਂ ਸਟਾਰਟ ਹੋਏਗੀ ਐਨਜ਼ੈਕ ਹਾਈਵੇ ਤੋਂ। ਜਿਹੜਿਆਂ ਨੇ ਫੁੱਲ ਕਰਨੀ ਆ ਉਹ ਵੀ ਰਜਿਸਟਰ ਕਰ ਸਕਦੇ ਆ ਅਤੇ ਲਿੰਕ ਤੁਹਾਨੂੰ ਥੱਲੇ ਦਿੱਤਾ ਜਾਊਗਾ। ਵੈਸੇ ਤੁਸੀਂ ਐਡਲੇਡ ਸੰਗਤ ਦੇ ਪੇਜ 'ਤੇ ਵੀ ਜਾ ਕੇ ਕਰ ਸਕਦੇ ਹੋ। ਇਹਦੀ ਸੱਠ ਡਾਲਰ ਦੀ ਰਜਿਸਟ੍ਰੇਸ਼ਨ ਫੀਸ ਹੈ। ਜੇ ਤੁਹਾਡੇ ਕੋਲ ਆਰ ਏ ਦਾ ਮੈਂਬਰਸ਼ਿਪ ਹੈਗੀ ਹੈ ਤਾਂ ਉਹ ਪੱਚੀ ਡਾਲਰ ਦੀ ਉਹ ਹੈ ਤੁਹਾਨੂੰ ਰਿਬੇਟ ਹੈ ਜਾਂ ਕੱਲ੍ਹ ਨੂੰ ਡਿਸਕਾਊਂਟ ਮਿਲ ਜਾਂਦਾ। ਸੋ ਇਹ ਵੀ ਆ ਇੱਕ ਬਹੁਤ ਚੰਗਾ ਉਪਰਾਲਾ। ਜੇ ਕੋਈ ਬੰਦਾ, ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਭੱਜ ਕੇ ਜਾਣਾ, ਇਹ ਤੁਰ ਕੇ ਵੀ ਕਰ ਸਕਦੇ ਹੋ ਤੁਸੀਂ, ਇਹ ਤੁਰ ਕੇ ਵੀ ਕਰ ਸਕਦੇ ਹੋ ਅਤੇ ਭੱਜ ਕੇ ਵੀ ਕਰ ਸਕਦੇ, ਜਿੱਦਾਂ ਤੁਹਾਡੀ ਇੱਛਾ ਹੈਗੀ। ਇਹਦਾ ਸਿਰਫ ਅਤੇ ਸਿਰਫ ਇਹ ਹੈ ਕਿ ਵੀ ਤੁਸੀਂ ਆਪਣੀ ਭਾਈ ਉੱਥੇ ਪ੍ਰੈਜ਼ੈਂਸ ਦਿਖਾਣੀ ਹੈ ਕਿ ਵੀ ਹਾਂ ਅਸੀਂ ਵੀ ਖੇਡਾਂ ਨਾਲ ਜੁੜੇ ਹੋਏ ਹਾਂ, ਅਸੀਂ ਸਾਨੂੰ ਵੀ ਸਿਹਤ ਪ੍ਰਤੀ ਕੁਛ ਹੈ। ਅਤੇ ਇਹ ਜਿਹੜਾ ਪੈਸਾ ਜਿਹੜਾ ਜਾਂਦਾ ਸੱਠ ਡਾਲਰ, ਇਹ ਐਡਲੇਡ ਸੰਗਤ ਨੂੰ ਨਹੀਂ ਜਾਣਾ ਜੀ, ਇਹ ਜਾਣਾ ਜਿਹੜੀ ਉੱਥੇ ਦੀ ਚੈਰਿਟੀ ਕਲੱਬ ਹੈ, ਜਿਹੜਾ ਸਿਟੀ ਟੂ ਬੇ ਕਲੱਬ ਜਿਹੜਾ ਇਹਨਾਂ ਦੀ ਹੈਗੀ ਹੈ ਸੰਸਥਾ, ਉਹਨੂੰ ਜਾਣੇ ਆ ਜੀ। ਸੋ ਇਹ ਵੀ ਮੇਰੇ ਵੱਲੋਂ ਤਾਂ ਮਤਲਬ ਕਿ ਵੀ ਹਮੇਸ਼ਾ ਹੀ ਹਾਂ ਹੁੰਦੀ ਹੈ ਕਿ ਵੀ ਕੋਈ ਚੰਗਾ ਕੰਮ, ਕੋਈ ਕਮਿਊਨਿਟੀ ਦਾ ਕੰਮ ਜਾਂ ਕੁਛ ਹੈ, ਖਾਸ ਕਰਕੇ ਖੇਡਾਂ ਸਿਹਤ ਨੂੰ ਲੈ ਕੇ, ਅਤੇ ਹਰ ਬੰਦੇ ਨੂੰ ਕਿਤੇ ਨਾ ਕਿਤੇ ਪਾਰਟੀਸਪੇਟ ਕਰਨਾ ਚਾਹੀਦਾ। ਸੋ ਇਹਦੀ ਚੰਗੀ ਗੱਲ ਇਹ ਹੈ ਵੀ ਤੁਸੀਂ ਜਾਓਗੇ ਉੱਥੇ, ਜ਼ਰੂਰੀ ਨਹੀਂ ਹੈ ਕਿ ਤੁਸੀਂ ਛੇ ਕਿਲੋਮੀਟਰ ਤੁਰਨਾ ਹੀ ਹੈ, ਤੁਸੀਂ ਰਾਹ 'ਚ ਵੀ ਬੈਠ ਸਕਦੇ ਹੋ, ਕੋਈ ਗੱਲ ਨਹੀਂ, ਵਾਪਸ ਵੀ ਆ ਸਕਦੇ ਹੋ, ਕੋਈ ਗੱਲ ਨਹੀਂ। ਪਰ ਜਦੋਂ ਤੁਸੀਂ ਜਾਂਦੇ ਹੋ ਉੱਥੇ ਮਾਹੌਲ ਦੇਖਦੇ ਹੋ, ਤੁਹਾਨੂੰ ਆਪਣੇ ਆਪ ਚੰਗਾ ਲੱਗਦਾ ਕਿ ਵੀ ਯਾਰ ਕੋਈ ਨਹੀਂ, ਅਸੀਂ ਵੀ ਸਿਹਤਮੰਦ ਹੋਣਾ। ਕਿਸੇ ਦਾ weight ਜ਼ਿਆਦਾ, ਉਹਨੂੰ ਥੋੜ੍ਹੀ ਜਿਹੀ ਦੇਖ ਦੇਖ ਕੇ ਕੱਪੜੇ ਟਰੈਕ ਸੂਟ ਪਾਏ ਹੋਏ ਬੰਦੇ ਨੂੰ ਦੂਜਿਆਂ ਦੇ ਨਾਲ ਭੱਜਦੇ ਦੇਖ ਕੇ ਬੰਦੇ ਨੂੰ ਲੱਗ ਜਾਂਦਾ ਯਾਰ ਚਣਕ ਜੀ, ਮੈਨੂੰ ਇਹ ਲੱਗਦਾ ਹੁੰਦਾ। ਸੋ ਇਹ ਉਪਰਾਲਾ ਬਹੁਤ ਵਧੀਆ ਜੀ। ਇਹ ਮੈਂ ਹਰੇਕ ਬੰਦੇ ਨੂੰ ਪਰਸਨਲੀ ਰੈਕਮੈਂਡ ਕਰਦਾ ਕਿ ਇਕੱਤੀ ਤਰੀਕ ਇਹਦੀ ਲਾਸਟ ਡੇਟ ਹੈ ਜੀ ਰਜਿਸਟ੍ਰੇਸ਼ਨ ਦੀ। ਉਹ ਤੋਂ ਬਾਅਦ ਮੈਨੂੰ ਲੱਗਦਾ ਕਰ ਸਕਦੇ ਹਾਂ, ਪਰ ਲੇਟ ਫੀਸ ਹੋਏਗੀ। ਪਰ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਕਰ ਲਓਗੇ ਲਿੰਕ 'ਤੇ ਕਰਕੇ, ਅਤੇ ਤੁਸੀਂ ਆਪਣਾ ਰਜਿਸਟ੍ਰੇਸ਼ਨ ਕਰ ਦਿਓ, ਅਤੇ ਉੱਥੋਂ ਤੁਹਾਨੂੰ ਫ੍ਰੀ ਟੀ-ਸ਼ਰਟ ਮਿਲੂਗੀ ਜੀ। ਅਤੇ ਆਪਣਾ ਜਿਹੜਾ ਚੈਸਟ ਨੰਬਰ ਵਗੈਰਾ ਹੁੰਦਾ ਉਹ ਤੁਹਾਨੂੰ ਉੱਥੋਂ ਕਲੈਕਟ ਕਰਨਾ ਪਊਗਾ ਜਦੋਂ ਆਪਾਂ ਪਹੁੰਚਾਂਗੇ ਗੇਮ 'ਤੇ। ਤੁਸੀਂ ਬਾਏ ਪੋਸਟ ਵੀ ਕਰ ਸਕਦੇ ਹੋ, ਪਰ ਉਹ ਬਾਏ ਪੋਸਟ ਫਿਰ ਤੁਹਾਨੂੰ ਐਕਸਟਰਾ ਪੇ ਕਰਨਾ ਪੈਂਦਾ।
ਸੋ ਇਹ ਹੈਗਾ ਜੀ ਇੱਕੀ ਸਤੰਬਰ ਸੰਡੇ। ਸੋ ਇਹਦੇ ਵਾਸਤੇ ਵੀ ਤੁਹਾਨੂੰ ਟਾਈਮ 'ਤੇ ਪਹੁੰਚਣਾ ਪੈਣਾ ਕਿਉਂਕਿ ਉੱਥੇ ਰਸ਼ ਹੋ ਜਾਂਦਾ। ਟਰੈਮ ਬੰਦ ਹੈ ਇਸ ਵਾਰੀ, ਟਰੈਮ ਦੀ ਜਿਹੜੀ ਹੈਗੀ ਆ ਉੱਥੇ ਕੰਸਟਰਕਸ਼ਨ ਚੱਲ ਰਹੀ ਹੈ ਉੱਥੇ ਟਰੈਮ ਲਾਈਨ 'ਤੇ। ਟਰੈਫਿਕ ਵੀ ਕਾਫੀ ਹੋਊਗੀ ਕਿਉਂਕਿ ਸਾਰੇ ਬੰਦੇ ਉੱਥੇ ਪਹੁੰਚਣ ਵਾਸਤੇ ਗੱਡੀਆਂ ਗੁੱਡੀਆਂ ਵਰਤਦੇ ਨੇ, ਤੇ ਧਿਆਨ ਨਾਲ ਆਪਣਾ ਟਾਈਮ 'ਤੇ ਪਹੁੰਚਿਓ। ਅਗਲਾ ਹੈਗਾ ਜੀ ਇੰਟਰਨੈਸ਼ਨਲ ਹਾਕੀ ਕੱਪ ਜਿਹੜਾ ਮੈਲਬਨ ਹੁੰਦਾ, ਉਹ ਹੁਣ ਬਹੁਤ ਵੱਡੇ ਲੈਵਲ 'ਤੇ ਪਹੁੰਚ ਗਿਆ ਜੀ। ਇੰਟਰਨੈਸ਼ਨਲ ਪਲੇਅਰ ਉਹ ਧੜਾ ਧੜ ਸ਼ਾਮਲ ਹੋ ਰਹੇ ਨੇ। ਪਿਛਲੀ ਵਾਰੀ ਸਾਡੇ ਵੱਲੋਂ ਖੇਡੇ ਸੀਗੇ ਆਕਾਸ਼ਦੀਪ ਹੁਣੀ ਅਤੇ ਹੋਰ ਵੀ ਚੰਗੇ ਪਲੇਅਰ ਸੀਗੇ, ਅਤੇ ਇਸ ਵਾਰੀ ਫੇਰ ਸਾਡੇ ਵੱਲੋਂ ਵੀ ਇੰਟਰਨੈਸ਼ਨਲ ਪਲੇਅਰ ਹੋਣਗੇ ਅਤੇ ਬਾਕੀ ਟੀਮਾਂ ਵੀ ਕਰਕੇ ਲੈ ਰਹੀਆਂ ਨੇ। ਉਹਨਾਂ 'ਚ ਟੀਮਾਂ ਲਾਹੌਰ ਤੋਂ ਖੇ ਪਾਕਿਸਤਾਨ ਤੋਂ ਆ ਰਹੀ ਹੈ, ਇੰਟਰਨੈਸ਼ਨਲ ਪਲੇਅਰ ਹੋਣਗੇ ਲਾਹੌਰ ਸੁਲਤਾਨ। ਐਡਲੇਡ ਸਿਕਸ ਜਿਹੜੀ ਸਾਡੀ ਟੀਮ ਹੈ ਉਹ 'ਚੋਂ ਵੱਲੋਂ ਵੀ ਇਸ ਵਾਰੀ ਜਾਪਾਨ ਦੇ ਪਲੇਅਰ ਖੇਡਣੇ ਨੇ, ਅਤੇ ਉਹ ਜਿਹੜੇ ਜਾਪਾਨ ਦੇ ਪਲੇਅਰ ਖੇਡ ਰਹੇ ਨੇ ਉਹ ਸਾਡੇ ਕੋਲ ਪਹਿਲਾਂ ਇੱਥੇ ਆ ਰਹੇ ਨੇ ਐਡਲੇਡ, ਅਤੇ ਉਹ ਐਡਲੇਡ 'ਚ ਵੁੱਡਵਿਲ ਹਾਕੀ ਕਲੱਬ, ਜਿੱਦਾਂ ਤੁਹਾਨੂੰ ਪਤਾ ਹੀ ਹੈ ਐਡਲੇਡ ਜਿਹੜਾ ਹਾਕੀ ਕਲੱਬ ਹੈ ਉਹ ਨਾਲ ਅਸੀਂ ਸਾਂਝੇ ਤੌਰ 'ਤੇ ਪ੍ਰੈਕਟਿਸ ਕਰਦੇ ਹਾਂ, ਸਾਂਝੇ ਤੌਰ 'ਤੇ ਖੇਡਦੇ ਹਾਂ, ਅਤੇ ਇੱਕ ਮਲਟੀਕਲਚਰਲ ਕਲੱਬ, ਅਸੀਂ ਦੋਨੇ ਇੱਕ ਦੂਜੇ ਨੂੰ ਸਪੋਰਟ ਕਰਦੇ ਹਾਂ। ਸੋ ਉੱਥੇ ਇੰਟਰਨੈਸ਼ਨਲ ਪਲੇਅਰ ਜਿਹੜੇ ਜਾਪਾਨ ਦੇ ਨੇ ਉਹ ਤਿੰਨ ਪਲੇਅਰ ਸਾਡੇ ਕੋਲ ਆ ਰਹੇ ਨੇ, ਅਤੇ ਅਠਾਈ ਸਤੰਬਰ ਅਤੇ ਉਨੱਤੀ ਸਤੰਬਰ ਸੰਡੇ ਅਤੇ ਮੰਡੇ, ਅਤੇ ਸਵੇਰੇ ਨੌ ਤੋਂ ਗਿਆਰਾਂ ਅਤੇ ਮੰਡੇ ਨੂੰ ਸ਼ਾਮ ਨੂੰ ਛੇ ਤੋਂ ਅੱਠ, ਦੋ ਦਿਨ ਇੱਕ ਕੈਂਪ ਲੱਗ ਰਿਹਾ ਹਾਕੀ ਦਾ। ਆਪਣੇ ਬੱਚੇ ਜਿਹੜੇ ਹਾਕੀ ਨਾਲ ਖੇਡਦੇ ਨੇ ਜਾਂ ਨਹੀਂ ਵੀ ਖੇਡਦੇ, ਤੁਸੀਂ ਲੈ ਕੇ ਆਇਓ, ਬਹੁਤ ਵਧੀਆ ਮਾਹੌਲ ਬਣੂਗਾ। ਇੰਟਰਨੈਸ਼ਨਲ ਪਲੇਅਰ ਜਾਪਾਨ ਦੇ ਜਦੋਂ ਤੁਹਾਡੇ ਨਾਲ ਤੁਹਾਨੂੰ ਕੋਚਿੰਗ ਦੇਣਗੇ, ਤੁਹਾਨੂੰ ਟਿਪਸ ਦੱਸਣਗੇ ਜ਼ਿੰਦਗੀ ਦੇ, ਅਤੇ ਤੁਹਾਨੂੰ ਚਿਣਗ ਲੱਗਦੀ ਆ ਹਾਕੀ ਗਰਾਊਂਡ ਆਉਣ 'ਚ ਹੀ। ਹਾਕੀ ਦਾ ਹਾਕੀ ਪਰ ਕੋਈ ਵੀ ਸਪੋਰਟਸ ਹੋਵੇ ਚੰਗਾ ਲੱਗਦਾ ਕਿ ਜਦੋਂ ਤੁਹਾਡੇ ਨਾਲ ਇੱਕ ਇੰਟਰਨੈਸ਼ਨਲ ਲੈਵਲ ਦਾ ਪਲੇਅਰ ਜਾਂ ਐਥਲੀਟ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ, ਤੁਹਾਡੇ ਨਾਲ ਗਰਾਊਂਡ ਸਾਂਝੀ ਕਰਦਾ, ਤਾਂ ਇੱਕ ਮਾਣ ਵਾਲੀ ਗੱਲ ਹੈ। ਸੋ ਇੱਥੇ ਵੀ ਇਹ ਵੀ ਪਹੁੰਚਣਾ ਜ਼ਰੂਰ। ਸਾਡੇ ਕੋਲ ਤਿੰਨ ਨੇ ਇਹ ਟੋਪ ਦੇ ਪਲੇਅਰ ਜਿਹੜੇ ਕਿ ਓਲੰਪਿਕ ਵੀ ਖੇਡੇ ਹੋਏ ਨੇ, ਕੈਪਟਨ ਵੀ ਹੈਗੇ ਨੇ। ਹੁਣ ਨਾਮ ਥੋੜ੍ਹੇ ਜਿਹੇ ਮੈਨੂੰ ਉਹ ਲੱਗਦੇ ਨੇ ਵੀ ਜਿੱਦਾਂ ਮੈਂ ਤਾਂ ਜਿੱਦਾਂ ਆਪਾਂ ਲੈਂਦੇ ਘੱਟ ਨੇ। ਮਜ਼ੂਕੀ ਅਰਾਏ, ਰੈਕੀ ਫੁਜੀਸੀਮਾ ਅਤੇ ਮੈਟਸੂਮੋਟੋ। ਸੋ ਨਾਮ ਜਪਾਨੀਆਂ ਦੇ ਇੱਦਾਂ ਨੇ, ਪਰ ਇਹ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਥੱਲੇ ਦਿੱਤਾ ਹੋਇਆ ਸਨੀ ਹਰਜਿੰਦਰ ਲਸਾੜਾ, ਉਹਨਾਂ ਨਾਲ ਸਾਡੇ ਪੇਜ 'ਤੇ ਜਾ ਕੇ ਰਾਬਤਾ ਕਰ ਸਕਦੇ ਹੋ ਜੇ ਕਿਸੇ ਨੇ ਰਜਿਸਟ੍ਰੇਸ਼ਨ ਕਰਵਾਉਣੀ ਹੈ। ਦਸ ਡਾਲਰ ਦੀ ਰਜਿਸਟ੍ਰੇਸ਼ਨ ਹੈ ਕਿਉਂਕਿ ਉਹਨਾਂ ਨੂੰ ਵੀ ਕੁਛ ਨਾ ਕੁਛ ਫੰਡ ਕਰਨਾ ਅਸੀਂ।
ਸੋ ਇਹ ਤੋਂ ਬਾਅਦ ਜਿਹੜਾ ਅਸੀਂ ਉਸ ਤੋਂ ਬਾਅਦ ਅਸੀਂ ਜਾਣਾਗਾ ਮੈਲਬਨ। ਸੋ ਮੈਲਬਨ ਵਾਸਤੇ ਅਸੀਂ ਫੰਡ ਰੇਜ਼ ਵੀ ਕਰਾਂਗੇ, ਉਹਦੇ ਵਾਸਤੇ ਵੀ ਤੁਹਾਡੇ ਕੋਲ ਪਹੁੰਚਾਂਗੇ, ਪਰ ਉਹ ਹਾਲੇ ਲੰਬਾ ਕਿਉਂਕਿ ਦੋ ਅਕਤੂਬਰ ਤੋਂ ਪੰਜ ਅਕਤੂਬਰ ਤੱਕ ਹੈ ਅਤੇ ਉਹ ਅਸੀਂ ਬਾਅਦ 'ਚ ਕੋਈ ਵੱਡਾ ਪ੍ਰੋਗਰਾਮ ਕਰਾਂਗੇ। ਪਰ ਫਿਲਹਾਲ ਜਿਹੜੇ ਸਾਡੇ ਕੋਲ ਇਹ ਪ੍ਰੋਗਰਾਮ ਨੇ, ਸੇ ਫੇਰ ਇੱਕ ਮੈਂ ਗਿਣਾ ਦਿੰਦਾ, ਛੇ ਸਤੰਬਰ ਨੂੰ ਹੈਗਾ ਰਿਵਰਲੈਂਡ ਅਤੇ ਚੌਦਾਂ ਸਤੰਬਰ ਨੂੰ ਹੈਗਾ ਚੜ੍ਹਦੀ ਕਲਾ ਸਪੋਰਟਸ ਕਲੱਬ ਵੱਲੋਂ ਐਥਲੈਟਿਕ ਦਾ ਪ੍ਰੋਗਰਾਮ ਹੈ ਚੌਥਾ, ਜਿਹੜਾ ਪੋਰਟ ਐਡੀਲੇਡ 'ਚ ਹੈ। ਅਤੇ ਫਿਰ ਇੱਕੀ ਸਤੰਬਰ ਨੂੰ ਹੈਗਾ ਸਾਡੇ ਕੋਲ ਸਿਟੀ ਟੂ ਬੇ ਰਨ ਸਰਦਾਰ ਫੌਜਾ ਸਿੰਘ ਦੀ ਯਾਦਗਾਰ ਵਿੱਚ ਅਤੇ ਉਹਨਾਂ ਨੂੰ ਸਮਰਪਿਤ। ਸੋ ਇਹ ਸੀਗੇ ਪ੍ਰੋਗਰਾਮ ਜਿਹੜੇ ਸਾਊਥ ਆਸਟ੍ਰੇਲੀਆ ਐਡੀਲੇਡ ਦੇ ਵਿੱਚ ਹੈਗੇ ਨੇ। ਸੋ ਮੈਂ ਉਮੀਦ ਕਰਦਾ ਕਿ ਵੀ ਜਿਹੜੇ ਜਿਹੜੇ ਖੇਡਾਂ ਨਾਲ ਜੁੜੇ ਨੇ ਜਾਂ ਆਪਣੇ ਆਪ ਨੂੰ ਸਿਹਤਮੰਦ ਦੇਖਣਾ ਚਾਹੁੰਦੇ ਆ, ਆਪਣੇ ਬੱਚਿਆਂ ਨੂੰ ਸਿਹਤਮੰਦ ਬਣਾਉਣਾ ਚਾਹੁੰਦੇ ਨੇ, ਅਤੇ ਇਹਨਾਂ ਪ੍ਰੋਗਰਾਮਾਂ 'ਚ ਸਾਰਿਆਂ 'ਚ ਨਹੀਂ, ਕਿਸੇ 'ਚ ਕੋਈ ਇੱਕ 'ਚ ਜਾ ਸਕਦਾ, ਕੋਈ ਦੂਜੇ 'ਚ ਜਾ ਸਕਦਾ। ਕੋਸ਼ਿਸ਼ ਕਰੋ ਨਾਲ ਬੱਚੇ ਨੂੰ ਲੈ ਕੇ ਪਹੁੰਚੋ। ਅਤੇ ਇੰਨੀਆਂ ਕੁ ਬੇਨਤੀਆਂ ਸੀਗੀਆਂ ਜੀ। ਜੇ ਕੋਈ ਇਹ 'ਚੋਂ ਕੋਈ ਮਿਸਟੇਕ ਜਾਂ ਨੰਬਰ ਦੀ ਜਾਂ ਕੁਛ ਹੋ ਗਈ, ਉਹਨਾਂ ਦੇ ਨੰਬਰ ਥੱਲੇ ਦਿੱਤੇ ਹੋਣਗੇ, ਤੁਸੀਂ ਸਿੱਧਾ ਡਾਇਰੈਕਟ ਕਾਲ ਕਰਕੇ ਵੀ ਇਨਕੁਆਇਰੀ ਕਰ ਸਕਦੇ ਹੋ। ਕਈ ਵਾਰੀ ਹੋ ਜਾਂਦਾ ਕਿ ਵੀ ਡੇਟ ਡੂਟ ਜਾਂ ਕੋਈ ਹੋਰ ਇਨਫੋਰਮੇਸ਼ਨ ਰਹਿ ਜਾਂਦੀ ਹੈ ਸਾਡੇ ਵੱਲੋਂ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰੋ ਜੀ ਅਤੇ ਮਿਲਦੇ ਹਾਂ ਅਗਲੇ ਪ੍ਰੋਗਰਾਮ 'ਤੇ ਅਤੇ ਅਗਲੇ ਸ਼ੋਅ 'ਤੇ ਕਿਸੇ 'ਤੇ। ਬਾਈ ਚੱਲ ਗਿਆ ਮੈਨੂੰ ਛੱਡ ਕੇ ਅਤੇ ਮੇਰੀ ਡਿਊਟੀ ਇੰਨੀ ਕੁ ਸੀਗੀ ਜੀ, ਕਿਉਂਕਿ ਸਾਡਾ ਖੇਡਾਂ ਵਾਲਾ ਮਹਿਕਮਾ ਅਤੇ ਸਾਨੂੰ ਚੰਗਾ ਲੱਗਦਾ ਵੀ ਖੇਡਾਂ ਬਾਰੇ ਪ੍ਰਚਾਰ ਕਰਨਾ ਅਤੇ ਤੁਹਾਨੂੰ ਉੱਥੇ ਖੇਡਾਂ 'ਚ ਗਰਾਊਂਡਾਂ 'ਚ ਦੇਖ ਕੇ ਸਾਨੂੰ ਹੋਰ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਆਪਣੇ ਬੱਚਿਆਂ ਨਾਲ, ਛੋਟੇ ਛੋਟਿਆਂ ਨਾਲ ਪਹੁੰਚੋਗੇ। ਤੁਸੀਂ ਵੀ ਖੇਡੋ ਅਤੇ ਪਾਰਟੀਸਪੇਟ ਕਰੋ, ਬੱਚਿਆਂ ਨੂੰ ਨਾਲ ਲੈ ਕੇ ਜਾਓ। ਜੇ ਨਹੀਂ ਆਪਣਾ ਬੱਚੇ ਹੈਗੇ, ਆਪ ਤੁਸੀਂ ਨਹੀਂ ਖੇਡ ਸਕਦੇ, ਤਾਂ ਉੱਥੇ ਐਜ਼ ਏ ਸੇਵਾਦਾਰ ਵਲੰਟਰੀ ਉੱਥੇ ਕੰਮ ਕਰ ਸਕਦੇ ਹੋ, ਕਿਉਂਕਿ ਹਰ ਵੇਲੇ ਕਿਉਂਕਿ ਇੱਥੇ ਕਲੱਬਾਂ ਦਾ ਕੰਮ ਜਿਹੜਾ ਹੁੰਦਾ ਉਹ ਸੌਖਾ ਨਹੀਂ ਹੁੰਦਾ। ਬਹੁਤ ਕੁਛ ਬੰਦੇ ਆਪਣੇ ਪਰਿਵਾਰਾਂ ਨੂੰ ਪਿੱਛੇ ਛੱਡ ਛੱਡ ਕੇ, ਕੰਮ ਛੱਡ ਛੱਡ ਕੇ ਮੀਟਿੰਗਾਂ ਕਰਦੇ ਨੇ ਅਤੇ ਵੱਡੇ ਵੱਡੇ ਕੰਮ ਐਵੇਂ ਹੀ ਨਹੀਂ ਹੋ ਜਾਂਦੇ, ਬਹੁਤ ਮੈਨ ਪਾਵਰ ਦੀ ਲੋੜ ਹੁੰਦੀ ਹੈ। ਸੋ ਉੱਥੇ ਆਪਣੀ ਸੇਵਾ ਜ਼ਰੂਰ ਦਿਓ, ਜੇ ਖੇਡਣਾ ਤਾਂ ਬਹੁਤ ਚੰਗੀ ਗੱਲ ਹੈ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।